ਬੀਤੇ ਇੱਕ ਤਰੀਕ ਨੂੰ ਹੋਈਆਂ ਲੋਕ ਸਭਾ ਚੋਣਾਂ ਦੇ ਨਤੀਜੇ ਅੱਜ ਐਲਾਨੇ ਜਾਣਗੇ। ਤੁਸੀਂ ਵੇਖ ਸਕਦੇ ਹੋ ਕਿ Gurdaspur ਦੇ ਸੁਖਜਿੰਦਰਾ ਗਰੁੱਪ ਆਫ ਇੰਸਟੀਚਿਊਟ ਦੇ ਵਿੱਚ ਸਟਰੌਂਗ ਰੂਮ ਬਣਾਇਆ ਗਿਆ ਵਾ। ਦੱਸਿਆ ਜਾ ਰਿਹਾ ਕਿ ਨੱਬੇ ਟੇਬਲ ਜਿਹੜੇ ਨੇ ਉਹ ਲਗਾਏ ਗਏ ਨੇ ਤੇ ਪੰਦਰਾਂ ਰਾਊਂਡ ਦੇ ਵਿੱਚ ਗਿਣਤੀ ਹੋਣੀ ਹੈਗੀ ਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਸਟਰੌਂਗ ਰੂਮ ਦੀਆਂ ਤਸਵੀਰਾਂ ਹੈਗੀਆਂ ਨੇ, ਜਿੱਥੇ ਕੜੀ ਸੁਰੱਖਿਆ ਜਿਹੜੀ ਹੈ ਕੀਤੀ ਗਈ ਹੈ। ਪੰਜ ਸੌ ਤੋਂ ਵੱਧ ਜਿਹੜੇ ਮੁਲਾਜ਼ਮ ਨੇ, ਜਿਹੜੇ ਕਰਮਚਾਰੀ ਨੇ, ਉਹ ਲਗਾਏ ਗਏ ਨੇ। ਥ੍ਰੀ ਲੇਅਰ ਦੇ ਵਿੱਚ ਸਿਕਿਉਰਿਟੀ ਜਿਹੜੀ ਕੀਤੀ ਜਾ ਰਹੀ ਆ। ਅੱਠ ਵਜੇ ਤੋਂ ਬਾਅਦ ਹੀ ਜਿਹੜੀ ਕਾਊਂਟਿੰਗ ਵਾ ਉਹ ਸ਼ੁਰੂ ਹੋ ਜਾਏਗੀ ਤਾਂ ਰੁਝਾਨ ਆਉਣੇ ਜਿਹੜੇ ਨੇ ਸ਼ੁਰੂ ਹੋ ਜਾਣਗੇ। ਨੱਬੇ ਟੇਬਲ ਲਗਾਏ ਗਏ ਨੇ। ਜਿਹੜੇ ਨੌ ਜਿਹੜੇ ਵਿਧਾਨ ਸਭਾ ਹਲਕੇ ਹੈਗੇ ਨੇ, ਉਹਨਾਂ ਦੀ ਅੱਜ ਜਿਹੜੀ ਆ ਗਿਣਤੀ ਹੋਣੀ ਹੈਗੀ ਆ। ਜਿਹੜੇ ਛੇ ਵਿਧਾਨ ਸਭਾ ਹਲਕੇ ਹੈਗੇ ਨੇ, ਉਹਨਾਂ ਦੀ ਜਿਹੜੀ ਗਿਣਤੀ ਆ ਉਹ Gurdaspur ਦੇ ਸੁਖਜਿੰਦਰਾ ਗਰੁੱਪ ਆਫ ਇੰਸਟੀਚਿਊਟ ਦੇ ਵਿੱਚ ਹੋਵੇਗੀ ਤੇ ਜਿਹੜੇ ਤਿੰਨ ਵਿਧਾਨ ਸਭਾ ਹਲਕੇ ਹੈਗੇ ਨੇ, ਉਹਨਾਂ ਦੀ ਗਿਣਤੀ ਜਿਹੜੀ ਆ ਉਹ ਪਠਾਨਕੋਟ ਦੇ ਵਿੱਚ ਹੋਵੇਗੀ। ਤੇ ਕੜੀ ਸੁਰੱਖਿਆ ਦੇ ਹੇਠ ਇਹ ਗਿਣਤੀ ਜਿਹੜੀ ਆ ਕਰਵਾਈ ਜਾ ਰਹੀ ਹੈ। ਜਿਹੜੇ ਮੁਲਾਜ਼ਮ ਜਿਹੜੇ ਤੈਨਾਤ ਕੀਤੇ ਗਏ ਨੇ, ਪੰਜ ਸੌ ਤੋਂ ਵੱਧ ਜਿਹੜੇ ਕਰਮਚਾਰੀ ਨੇ ਉਹ ਲਗਾਏ ਗਏ ਨੇ। ਉਹਨਾਂ ਨੂੰ ਅੰਦਰ ਈਵੀਐਮ ਮਸ਼ੀਨਾਂ ਤੱਕ ਕੋਈ ਵੀ ਉਹ ਐਕਸਟਰਾ ਜਿਹੜੀ ਵਸਤੂ ਆ ਉਹ ਨਹੀਂ ਖੜਨ ਦਿੱਤੀ ਜਾਵੇਗੀ। ਸਿਰਫ ਜਿਹੜੇ ਉਹਨਾਂ ਦੇ ਮੇਨ ਜਿਹੜੇ ਦਸਤਾਵੇਜ਼ ਹੈਗੇ ਨੇ, ਉਹੀ ਜਿਹੜੇ ਆਪਣੇ ਉਹ ਖੜ ਪਾਉਣਗੇ ਤੇ ਅੱਠ ਵਜੇ ਤੋਂ ਬਾਅਦ ਰੁਝਾਨ ਆਉਣੇ ਸ਼ੁਰੂ ਹੋ ਜਾਣਗੇ। ਜਿਹੜੇ ਪੰਦਰਾਂ ਦੱਸਿਆ ਜਾ ਰਿਹਾ ਕਿ ਪੰਦਰਾਂ ਰਾਊਂਡਾਂ ਦੇ ਵਿੱਚ ਜਿਹੜੀ ਗਿਣਤੀ ਹੋਵੇਗੀ ਤੇ ਦਸ ਜਿਹੜੇ ਬੈਂਚ ਨੇ ਉਹ ਵਿਧਾਨ ਸਭਾ ਹਲਕੇ ਦੇ ਵਿੱਚ ਲਗਾਏ ਗਏ ਨੇ। ਕੁੱਲ ਜਿਹੜੇ ਬੈਂਚਾਂ ਦੀ ਗੱਲ ਕੀਤੀ ਜਾਵੇ ਤੇ ਕੁੱਲ ਨੱਬੇ ਬੈਂਚ ਜਿਹੜੇ ਨੇ ਲਗਾਏ ਗਏ ਨੇ ਤੇ ਦਸ ਪੰਦਰਾਂ ਰਾਊਂਡਾਂ ਦੇ ਵਿੱਚ ਜਿਹੜੀ ਗਿਣਤੀ ਹੋਵੇਗੀ। ਕਾਦੀਆਂ ਵਿਧਾਨ ਸਭਾ ਹਲਕੇ ਦੀ ਗਿਣਤੀ ਜਿਹੜੀ ਇੱਧਰ ਹੋਵੇਗੀ ਤਾਂ ਉਸ ਤੋਂ ਬਾਅਦ ਜਿਹੜੇ Gurdaspur ਵਿਧਾਨ ਸਭਾ ਹਲਕਾ ਉਸ ਦੀ ਜਿਹੜੀ ਗਿਣਤੀ ਆ ਦੂਸਰੇ ਪਾਸੇ ਹੋਵੇਗੀ। ਤੇ ਇਸ ਤਰ੍ਹਾਂ ਦੇ ਨਾਲ ਕੁੱਲ ਜਿਹੜੇ ਛੇ ਵਿਧਾਨ ਸਭਾ ਹਲਕੇ ਹੈਗੇ ਨੇ, ਉਹਨਾਂ ਦੀ ਗਿਣਤੀ ਜਿਹੜੀ ਆ Gurdaspur ਦੇ ਸੁਖਜਿੰਦਰਾ ਗਰੁੱਪ ਆਫ ਇੰਸਟੀਚਿਊਟ ਦੇ ਵਿੱਚ ਹੋਵੇਗੀ। ਅੱਠ ਵਜੇ ਤੋਂ ਬਾਅਦ ਹੀ ਕਾਊਂਟਿੰਗ ਜਿਹੜੀ ਆ ਸ਼ੁਰੂ ਹੋ ਜਾਏਗੀ ਤਾਂ ਰੁਝਾਨ ਆਉਣੇ ਸ਼ੁਰੂ ਹੋ ਜਾਣਗੇ, ਕਿਉਂਕਿ ਲੋਕ ਸਭਾ ਚੋਣਾਂ ਜਿਹੜੀਆਂ ਨੇ ਇੱਕ ਤਰੀਕ ਨੂੰ ਹੋਈਆਂ ਸਨ ਤੇ ਉਮੀਦਵਾਰਾਂ ਦੀ ਕਿਸਮਤ ਜਿਹੜੀ ਆ ਅੱਜ ਤੈਅ ਹੋਣੀ ਹੈਗੀ ਆ, ਕਿਉਂਕਿ ਈਵੀਐਮ ਮਸ਼ੀਨਾਂ ਦੇ ਵਿੱਚ ਕਿਸਮਤ ਜਿਹੜੀ ਆ ਬੰਦ ਹੈਗੀ ਆ। ਅੱਠ ਵਜੇ ਤੋਂ ਬਾਅਦ ਕਾਊਂਟਿੰਗ ਸ਼ੁਰੂ ਹੋ ਜਾਏਗੀ ਤੇ ਬਾਰਾਂ ਵਜੇ ਤੋਂ ਬਾਅਦ ਹੀ ਸਥਿਤੀ ਜਿਹੜੀ ਆ ਬਿਲਕੁਲ ਸਾਫ਼ ਹੋ ਜਾਏਗੀ ਕਿ ਲੋਕ ਜਿਹੜੇ ਨੇ ਕਿਸ ਦੇ ਹੱਕ ਦੇ ਵਿੱਚ ਭੁ- ਭੁਗਤੇ ਹੈਗੇ ਨੇ, ਕਿਸ ਨੂੰ ਜਿਹੜੀ ਆ ਵੋਟ ਪਾਈ ਹੈਗੀ ਆ ਤੇ ਕਿਸ ਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਣਗੇ। ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ ਅਵਤਾਰ ਸਿੰਘ, dainiksavera ਟੀਵੀ, Gurdaspur.
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।